ਜਿਸ ਤਰੀਕੇ ਨਾਲ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ, ਕਿੰਨਾ ਕੁ ਵੱਡਾ ਇਕੱਠ ਨਜ਼ਰ ਆ ਰਿਹਾ, ਜਿੱਤ ਕਿੰਨੀ ਨਜ਼ਦੀਕ ਆ ਰਹੀ?
ਅੱਛਾ ਜੀ, ਲੋਕਾਂ ਦਾ ਸਹਿਯੋਗ, ਲੋਕਾਂ ਦਾ ਪਿਆਰ ਆਪਣੇ ਨਾਲ ਹੈ। ਸੈਂਟਰ 'ਚ ਆਪਾਂ ਭਾਜਪਾ ਦੀ ਸਰਕਾਰ ਬਦਲਣੀ ਹੈ, ਤਾਨਾਸ਼ਾਹ ਸਰਕਾਰ, ਤੇ ਪੰਜਾਬ 'ਚ ਮੁੱਖ ਮੰਤਰੀ ਸਾਹਿਬ ਨੂੰ ਪਾਓ, ਸੈਂਟਰ 'ਚ ਇੰਡੀਆ ਅਲਾਇੰਸ ਨੂੰ ਪਾਊਗੀ।
ਕਾਂਗਰਸ ਵੱਲੋਂ ਵੀ ਚਿਹਰਾ ਐਲਾਨ ਕਰ ਦਿੱਤਾ। ਪਹਿਲਾਂ ਰਾਣਾ ਗੁਰਜੀਤ ਦੀ ਗੱਲ ਹੋ ਰਹੀ ਸੀ, ਪਰ ਹੁਣ ਵਿਜੇਂਦਰ ਸਿੰਗਲਾ ਆ ਗਏ ਮੈਦਾਨ 'ਚ।
ਜੀ, ਲੋਕ ਵਿਕਾਸ ਨੂੰ ਵੋਟਾਂ ਪਾਉਣ ਵਾਲੇ ਨੇ। ਖਰੜ ਦੇ ਲੋਕਾਂ ਨੇ ਜਿਹੜੀ ਕੱਲੀ ਕੱਲੀ ਵੋਟ ਹੈ ਮਲਵਿੰਦਰ ਸਿੰਘ ਕੰਗ ਜੀ ਨੂੰ, ਵਿਕਾਸ ਦੇ ਕੰਮਾਂ ਨੂੰ ਪਾਉਣੀ ਹੈ। ਮਿਹਨਤ ਕਰ ਰਹੇ ਹਾਂ, ਦਿਨ ਰਾਤ ਇੱਕ ਕਰਾਂਗੇ, ਹਲੇ ਸਾਲ 2 ਹੋਏ ਨੇ।
ਰੋਪੜ ਹਲਕੇ ਦੇ ਵਿੱਚ ਅੱਜ ਰੋਡ ਸ਼ੋਅ ਕੀਤਾ ਜਾ ਰਿਹਾ ਹੈ। ਸੀਐਮ ਭਗਵੰਤ ਮਾਨ ਵੱਲੋਂ ਆਮ ਆਦਮੀ ਪਾਰਟੀ ਦੇ ਵਰਕਰ ਆਗੂ ਪਹੁੰਚ ਚੁੱਕੇ ਨੇ, ਵੱਡਾ ਇਕੱਠ ਹੋਇਆ ਹੈ। ਤਾਂ ਮੰਤਰੀ ਅਨਮੋਲ ਗਗਨ ਮਾਨ ਸਾਡੇ ਨਾਲ ਨੇ। ਤਾਂ ਮੈਮ,
ਹੁਣ ਜਦੋਂ ਅੱਜ ਦੀ ਲੜਾਈ ਦਾ
ਜਿਸ ਤਰੀਕੇ ਨਾਲ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ, ਕਿੰਨਾ ਕੁ ਵੱਡਾ ਇਕੱਠ ਨਜ਼ਰ ਆ ਰਿਹਾ, ਜਿੱਤ ਕਿੰਨੀ ਨਜ਼ਦੀਕ ਆ ਰਹੀ?
ਬਹੁਤ ਅੱਛਾ ਜੀ, ਲੋਕਾਂ ਦਾ ਸਹਿਯੋਗ, ਲੋਕਾਂ ਦਾ ਪਿਆਰ ਆਪਣੇ ਨਾਲ ਹੈ ਤੇ ਪੂਰੀ ਉਮੀਦ ਹੈ। ਫੁੱਲਾਂ ਦੀ ਵਰਖਾ ਹੋ ਰਹੀ ਹੈ, ਇਹ ਵਿਕਾਸ ਦੇ ਕਾਰਜਾਂ ਨੂੰ, ਮੁੱਖ ਮੰਤਰੀ ਸਾਹਿਬ ਦੇ ਕੰਮਾਂ ਨੂੰ ਹੋ ਰਹੀ ਹੈ ਤੇ ਲੋਕ ਵਿਕਾਸ ਨੂੰ ਵੋਟਾਂ ਪਾਉਣਗੇ। ਸੈਂਟਰ 'ਚ ਆਪਾਂ ਭਾਜਪਾ ਦੀ ਸਰਕਾਰ ਬਦਲਣੀ ਹੈ, ਤਾਨਾਸ਼ਾਹ ਸਰਕਾਰ, ਤੇ ਪੰਜਾਬ 'ਚ ਮੁੱਖ ਮੰਤਰੀ ਸਾਹਿਬ ਨੂੰ ਪਾਓ, ਸੈਂਟਰ 'ਚ ਇੰਡੀਆ ਅਲਾਇੰਸ ਨੂੰ ਪਾਊਗੀ।
ਕਾਂਗਰਸ ਵੱਲੋਂ ਵੀ ਚਿਹਰਾ ਐਲਾਨ ਕਰ ਦਿੱਤਾ। ਪਹਿਲਾਂ ਰਾਣਾ ਗੁਰਜੀਤ ਦੀ ਗੱਲ ਹੋ ਰਹੀ ਸੀ, ਪਰ ਹੁਣ ਵਿਜੇਂਦਰ ਸਿੰਗਲਾ ਆ ਗਏ ਮੈਦਾਨ 'ਚ।
ਕੋਈ ਮੁਕਾਬਲਾ ਨਹੀਂ ਜੀ, ਲੋਕ ਵਿਕਾਸ ਨੂੰ ਵੋਟਾਂ ਪਾਉਣ ਵਾਲੇ ਨੇ। ਖਰੜ ਦੇ ਲੋਕਾਂ ਨੇ ਜਿਹੜੀ ਕੱਲੀ ਕੱਲੀ ਵੋਟ ਹੈ ਮਲਵਿੰਦਰ ਸਿੰਘ ਕੰਗ ਜੀ ਨੂੰ, ਵਿਕਾਸ ਦੇ ਕੰਮਾਂ ਨੂੰ ਪਾਉਣੀ ਹੈ। ਮਿਹਨਤ ਕਰ ਰਹੇ ਹਾਂ, ਦਿਨ ਰਾਤ ਇੱਕ ਕਰਾਂਗੇ, ਹਲੇ ਸਾਲ 2 ਹੋਏ ਨੇ ਤੇ ਮੈਨੂੰ ਪੂਰੀ ਉਮੀਦ ਹੈ ਕਿ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਚੰਗੀ ਸਿਆਸਤ ਨੂੰ
ਤੁਹਾਡੀ ਗੱਡੀ ਦੇ ਉੱਤੇ ਐਮਐਲਏ, ਮੰਤਰੀ ਇਕੱਠੇ ਹੋ ਗਏ ਨੇ, ਤਾਂ ਹੁਣ ਲੱਗਦਾ ਕਿ ਇੱਕ ਐਮਪੀ ਰਹਿਣਾ ਬਾਕੀ ਹੈ ਕਿ ਐਮਪੀ ਜਿਹੜੇ ਖੜੇ ਨੇ ਅਗਰ ਬਣਦੇ ਨੇ ਤਾਂ ਵੱਡਾ ਵਿਕਾਸ ਹੋਏਗਾ ਇਲਾਕੇ ਦਾ।
ਬਿਲਕੁਲ ਠੀਕ ਹੈ ਜੀ। ਐਮਪੀ ਤਾਂ ਐਮਐਲਏ ਤੁਹਾਡਾ ਸਰਕਾਰ ਦਾ ਮਿਨਿਸਟਰ ਹੈ, ਐਮਪੀ ਵੀ ਮਿਹਨਤੀ ਹੋ ਗਿਆ ਤੇ ਕੰਮ ਦੀ ਜਿਹੜੀ ਰਫ਼ਤਾਰ ਹੈ ਉਹ ਤਾਂ ਦਿਨ ਦੁੱਗਣੀ ਰਾਤ ਚੌਗੁਣੀ ਹੋ ਜਾਂਦੀ ਹੈ।
ਨਾਲ ਮੰਤਰੀ ਅਨਮੋਲ ਗਗਨ ਮਾਨ ਵੱਲੋਂ ਵੀ ਲਗਾਤਾਰ ਇਸ ਜਗ੍ਹਾ ਦੇ ਉੱਤੇ ਆਣ ਕੇ ਪ੍ਰਚਾਰ ਕੀਤਾ ਜਾ ਰਿਹਾ ਹੈ। ਆਮ ਆਦਮੀ ਪਾਰਟੀ ਦੇ ਵਰਕਰ ਵੱਡੀ ਗਿਣਤੀ 'ਚ ਪਹੁੰਚੇ ਨੇ, ਤਾਂ ਐਮਐਲਏ, ਮੰਤਰੀ ਇੱਕ ਗੱਡੀ ਦੇ ਵਿੱਚ ਸਵਾਰ ਹੋਏ ਨੇ। ਤਾਂ ਇਸ ਨੂੰ ਲੈ ਕੇ ਸੀਐਮ ਭਗਵੰਤ ਮਾਨ ਕੁਝ ਦੇਰੀ 'ਚ ਪਹੁੰਚ ਰਹੇ ਨੇ। ਤਾਂ ਇਹਨਾਂ ਨੂੰ ਦੱਸਿਆ ਗਿਆ ਕਿ ਅਨੰਦਪੁਰ ਸਾਹਿਬ ਦੀ ਸੀਟ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਹੀ ਪਵੇਗੀ। ਦੇਖਦੇ ਕਿ ਹੁਣ ਆਉਣ ਵਾਲੇ ਦਿਨਾਂ 'ਚ ਕੌਣ ਜਿੱਤਦਾ ਹੈ, ਕੌਣ ਹਾਰਦਾ ਹੈ, ਤਾਂ ਆਉਣ ਵਾਲਾ ਸਮੇਂ ਦੱਸੇਗਾ। ਤੁਹਾਡੇ ਨਾਲ ਕੈਮਰਾਮੈਨ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ।